ਆਖਿਰ ਬੀਜੇਪੀ ਨੂੰ ਝੁਕਣਾ ਹੀ ਪਿਆ। ਆਖਿਰ ਆਰਐਸਐਸ ਦੇ ਜਿਹੜੇ ਮੂੰਹ ਮੋੜੇ, ਉਹ ਪੰਜਾਬ ਦੇ ਨੌਜਵਾਨ ਬੱਚਿਆਂ ਨੇ ਮੋੜੇ। ਮੈਂ ਉਹਨਾਂ ਬਹਾਦਰ ਬੱਚਿਆਂ ਦੀ, ਜਿਨ੍ਹਾਂ ਲੋਕਾਂ ਨੇ ਪੁਲਿਸ ਦੀ ਪਰਵਾਹ ਨਾ ਕਰਦੇ ਹੋਏ ਔਰ ਜਿਸ ਪ੍ਰਕਾਰ ਦੀਆਂ ਫੋਰਸਿਸ ਉੱਥੇ ਲਾ ਕੇ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸਟੂਡੈਂਟਸ ਨੂੰ, ਲੇਕਿਨ ਉਹਨਾਂ ਨੇ ਰੱਤੀ ਭਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਆਇਆ। ਇਹ ਨਿਰੋਲ ਜਿੱਤ ਪੰਜਾਬ ਦੇ ਸਟੂਡੈਂਟਸ ਦੀ ਜਿੱਤ ਹੈ, ਉਹਨਾਂ ਬੱਚੇ ਤੇ ਬੱਚੀਆਂ ਦੀ ਜਿੱਤ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸੰਘਰਸ਼ ਦੇ ਵਿੱਚ ਬਿਨਾਂ ਪਰਵਾਹ ਕੀਤੇ ਹੋਏ ਉਹਨਾਂ ਨੇ ਇਸ ਸੰਘਰਸ਼ ਦੀ ਲੜਾਈ ਲੜੀ ਔਰ ਅੱਜ ਇਹ ਉਹਨਾਂ ਦੀ ਜਿੱਤ ਹੋਈ ਹੈ। ਜਾਣਬੁੱਝ ਕੇ ਬੀਜੇਪੀ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਟੈਸਟ ਕਰਦੀ ਹੈ, ਵਾਰ-ਵਾਰ ਇਮਤਿਹਾਨ ਲਿਆ ਜਾ ਰਿਹਾ ਹੈ। ਇਹ ਸ਼ੁਰੂਆਤ ਪੰਜਾਬ ਦੇ ਕਿਸਾਨਾਂ ਦੇ ਵੱਲ ਹੋਈ ਸੀ ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਫਿਰ ਬੀਬੀਐਮਬੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਫਿਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਦੇਣਾ, ਫਿਰ ਪੰਜਾਬ ਯੂਨੀਵਰਸਿਟੀ ਦਾ ਨਾਂ ਬਦਲਣ ਦੀ ਕੋਸ਼ਿਸ਼ ਕਰਨੀ ਔਰ ਫਿਰ ਸੈਨੇਟ ਤੇ ਸਿੰਡੀਕੇਟ ਦੇ ਇਲੈਕਸ਼ਨ ਬੰਦ ਕਰਾਉਣੇ, ਔਰ ਇਹ ਸਾਰਾ ਕੰਮ ਵਾਰ-ਵਾਰ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਹੈ। ਕੱਲ ਪਰਸੋਂ ਦੀ ਖਬਰ ਸੀਗੀ, ਆਰਟੀਕਲ ਦੋ ਸੌ ਚਾਲੀ ਦੇ ਤਹਿਤ ਇੱਕ ਸੌ ਇਕੱਤੀਵੀਂ ਸੋਧ ਲੈ ਕੇ ਆ ਰਹੇ ਹੈ, ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ। ਪੰਜਾਬ ਤੋਂ ਚੰਡੀਗੜ੍ਹ ਖੋਹਣ ਦੇ ਮਨਸੂਬੇ ਸਨ, ਜਿਹੜਾ ਕਿਹਾ ਕਿ ਹੁਣ ਅਸੀਂ ਬਿੱਲ ਨਹੀਂ ਲੈ ਕੇ ਆਵਾਂਗੇ। ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਅਗਰ ਪੰਜਾਬ ਨਾਲ ਤੁਸੀਂ ਜ਼ਿਆਦਤੀ ਕਰੋਗੇ, ਕੋਈ ਵਿਅਕਤੀ ਬਖਸ਼ੇਗਾ ਨਹੀਂ। ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ, ਕਿਸ ਪਾਰਟੀ ਨਾਲ ਹੈ, ਕਿਸ ਜਾਤੀ ਨਾਲ ਹੈ, ਉਹ ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ। ਔਰ ਦੁਬਾਰਾ ਫੇਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹੁੰਦਾ ਹਾਂ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਹਾਂ, ਮੈਂ ਸਿਰ ਝੁਕਾਉਣਾ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ। ਔਰ ਅੱਜ ਤੋਂ ਬਾਅਦ ਦੁਬਾਰਾ ਜੁਰਅਤ ਵੀ ਨਾ ਕਰਿਓ, ਇੱਥੇ ਆਰਐਸਐਸ ਨਹੀਂ ਚੱਲੇਗੀ। ਦੇਸ਼ ਭਰ 'ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ, ਲੇਕਿਨ ਪੰਜਾਬ ਦੇ ਅੰਦਰ ਆਰਐਸਐਸ ਦੇ ਅੱਗੇ ਪੰਜਾਬ ਦੇ ਲੋਕ ਝੁਕਣਗੇ ਨਹੀਂ। ਬਹੁਤ ਬਹੁਤ ਮੁਬਾਰਕਾਂ ਨੌਜਵਾਨ ਸਾਥੀਓ।